ਇੱਕ ਤੇ ਇਹਨਾਂ ਨੇ ਕਾਹਲੀ ਪਾਈ ਸੀ, ਮੇਰਾ ਪਰਸ ਵੀ ਘਰੇ ਹੀ ਰਹਿ ਗਿਆ ਵਾ। ਮੰਮੀ ਨੇ ਕਹਿਣਾ ਵਾ, ਹੱਥ 'ਚ ਕੁਝ ਨਹੀਂ ਫੜਿਆ ਧੀਏ, ਤੇਰੇ ਕੋਲ ਕੁਝ ਨਹੀਂ ਹੈਗਾ। ਮੇਰੀ ਬੇਇੱਜ਼ਤੀ ਕਰਵਾਉਣ ਡੇ ਆ।
ਬੰਦਾ ਆਂਢ ਗੁਆਂਢ ਦੀ ਮੰਗ ਲੈਂਦਾ ਵਾ। ਆ ਤੇ ਮੈਨੂੰ ਸ਼ਰਮ ਆਉਣ ਡਈ ਆ, ਇਹਦੀਆਂ ਚਾਚੀਆਂ ਤਾਈਆਂ ਵੇਂਦੀਆਂ ਹੋਣਗੀਆਂ ਤੇ ਕੀ ਆਂਦੀਆਂ ਹੋਣਗੀਆਂ ਵੀ ਮੋਟਰਸਾਈਕਲ ਤੇ ਫੇਰਾ ਪਾਉਣ ਆਈ ਆ, ਮਾਂ ਦਾ ਤੇ ਨੱਕ ਇੰਨਾ ਉੱਚਾ ਸੀਗਾ।
ਅੱਜ ਮੰਮੀ ਗੱਡੀ ਤੇ ਆਉਣਾ ਸੀ ਤੇ ਲੱਗੇ ਸੀ ਗੱਡੀ 'ਚ ਬਹਿਣ, ਜਦੋਂ ਗੱਡੀ ਸਟਾਰਟ ਕੀਤੀ ਨਾ ਤੇ ਉਹ ਖਰਾਬ ਹੋ ਗਈ।
ਸੰਦੀਪ ਪੁੱਤ, ਕੱਪੜੇ ਲਿਆਂਦੇ ਤੁਹਾਡੇ ਤਿੰਨਾਂ ਜਾਣਿਆਂ ਦੇ, ਸੂਟ ਸੋਹਣੇ ਆ, ਤੇ ਆਪਣੀ ਸੱਸ ਨੂੰ ਵੀ ਸਵਾ ਕੇ ਦਵੀਂ ਤੇ ਆਪ ਵੀ ਸਵਾ ਕੇ ਆ ਪਾ ਕੇ ਆਵੀਂ, ਚੰਗਾ?
ਪਤਾ ਤੁਹਾਨੂੰ ਸਾਰਾ ਹੀ ਨਾ ਕਿ ਮੁੰਡੇ ਦਾ ਘਰ ਬਾਹਰ ਕਿਦਾਂ ਦਾ ਵਾ, ਕਿਦਾਂ ਦੇ ਆਏ ਉਹਨਾਂ ਕੋਲ ਤੇ ਗੱਡੀ ਵੀ ਹੈ।
ਗੱਡੀ ਤੇ ਘਰ ਬਾਰ ਸਾਰਾ ਕੁਝ ਬਣਿਆ ਵਾ, ਠੀਕ ਵਾ ਨਾ? ਤੇ ਮੈਂ ਉਦਾਂ ਹੀ ਦੱਸ ਦਿੱਤਾ।
ਭਾਬੀ, ਤੁਸੀਂ ਹਜੇ ਵੀ ਝੂਠ। ਆ ਜਾਓ ਮੰਮੀ।
ਚਲ।
ਬਹਿ ਜਾਓ ਉਧਰ।
ਹੋਰ ਸੁਣਾਓ ਭੈਣ ਜੀ, ਠੀਕ ਠਾਕ ਸਭ?
ਹਾਂ, ਠੀਕ ਠਾਕ, ਵਧੀਆ। ਤੁਸੀਂ ਸੁਣਾਓ ਆਪਣਾ।
ਚਲੋ ਵਧੀਆ ਹੀ ਚਾਹੀਦਾ, ਅਸੀਂ ਵੀ ਠੀਕ ਠਾਕ ਆ।
ਚਲੋ ਠੀਕ ਹੀ ਚਾਹੀਦਾ, ਮਹਾਰਾਜ ਠੀਕ ਹੀ ਰੱਖੇ।
ਹੋਰ ਭੈਣ ਜੀ, ਤੁਸੀਂ ਦੱਸੋ, ਤੁਹਾਨੂੰ ਸੰਦੀਪ ਦਾ ਸੁਭਾਅ ਕਿਦਾਂ ਦਾ ਲੱਗਾ ਵਾ?
ਸੁਭਾਅ ਤੇ ਬਹੁਤ ਵਧੀਆ ਧੀ ਦਾ, ਬਹੁਤ ਵਧੀਆ ਸੁਭਾਅ ਵਾ, ਕਿਤੇ ਐਨ ਠੰਡਾ ਸੁਭਾਅ ਵਾ।
ਭੈਣ ਜੀ, ਹੁਣ ਇਹ ਤੁਹਾਡੀ ਧੀ ਆ, ਜੇ ਇਹਨੂੰ ਕਿਸੇ ਕੰਮ ਦਾ ਨਾ ਨਾ ਪਤਾ ਲੱਗੇ, ਤੁਸੀਂ ਇਹਨੂੰ ਦੱਸਣਾ ਵਾ। ਚਲੋ ਰੋਟੀ ਪਾਣੀ ਤੇ ਇੱਥੇ ਘੱਟ ਹੀ ਇਹਨੇ ਕੀਤਾ ਵਾ, ਪਰ ਕਰ ਹੀ ਲੈਂਦੀ ਆ, ਤੇ ਕਈ ਵਾਰ ਨਿਆਣੀ ਨੂੰ ਨਹੀਂ ਵੀ ਪਤਾ ਲੱਗਦਾ।
ਹੂੰ। ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਆ ਜਿਹੜਾ ਨਾ ਪਤਾ ਲੱਗੇ, ਦੱਸਣਾ ਪੈਂਦਾ ਧੀ ਪੁੱਤ ਨੂੰ। ਇਹ ਇਹ ਥੋੜੀ ਗੱਲ ਆ ਵੀ ਜੇ ਉਹਨੂੰ ਪਤਾ ਨਹੀਂ ਤੈਨੂੰ ਦੱਸਾਂਗੀ ਨਾ ਮੈਂ, ਜੇ ਨਾ ਗੱਲ ਦਾ ਪਤਾ ਲੱਗੂ ਪੁੱਛ ਲੇਗੀ, ਦੱਸਾਂਗੀ ਹੋ ਹੀ
ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੇਰੀ ਸੱਸ ਬੜੀ ਚੰਗੀ ਆ। ਮੰਮੀ ਤੇ ਨਾ ਉਦੋਂ ਦਾ ਕੰਮ ਹੀ ਨਹੀਂ ਕਰਨ ਦਿੱਤਾ ਮੈਨੂੰ, ਤੇ ਕਹਿੰਦੇ ਸੀ ਤੂੰ ਕੋਈ ਕੰਮ ਨਹੀਂ ਕਰਨਾ, ਚੁੱਪ ਕਰਕੇ ਬੈਠੀ ਰਿਹਾ ਕਰ।
ਕੋਈ ਨੀ ਪੁੱਤ, ਕੰਮ ਤੇ ਕਰਨਾ ਹੀ ਆ। ਤੇਰਾ ਹੁਣ ਉਹੀ ਘਰ ਵਾ, ਜਿੱਥੋਂ ਨਾ ਪਤਾ ਲੱਗੇ ਨਾ ਆਪਣੀ ਮੰਮੀ ਨੂੰ ਪੁੱਛ ਲਿਆ ਵੀ ਮੰਮੀ ਜੀ ਆਹ ਕੰਮ ਕਿੱਦਾਂ ਕਰਨਾ ਵਾ। ਮਾਵਾਂ ਧੀਆਂ ਬਣ ਕੇ ਰਹਿਣਾ ਵਾ। ਉੱਥੇ ਕਿੰਨੇ ਕ ਜਾਣੇ ਆ, ਦੋਵੇਂ ਜਾਣੀਆਂ ਤੁਸੀਂ ਹੈਗੀਆਂ ਤੇ ਦਲਜੀਤ ਕੱਲਾ ਰੋਟੀ ਖਾਣ ਵਾਲਾ ਵਾ।
ਹਾਂਜੀ, ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕੰਮ ਕਰਨ ਲੱਗ ਪੈਣਾ ਵਾ।
ਮੈਨੂੰ ਇਹੋ ਹੀ ਆ ਤੂੰ ਇੱਥੇ ਕੰਮ ਘੱਟ ਕੀਤਾ ਵਾ, ਚੱਲ ਕੋਈ ਗੱਲ ਨਹੀਂ, ਉੱਥੇ ਹੌਲੀ ਹੌਲੀ ਆਪੇ ਹੀ ਸਾਰਾ ਤੂੰ ਚੁੱਕ ਲੈਣਾ ਕੰਮ।
ਮੰਮੀ, ਕੰਮ ਕਿਤੇ ਕਿੰਨਾ ਕੁ ਹੁੰਦਾ ਵਾ, ਤਿੰਨ ਤੇ ਹੀ ਜੀ ਆ, ਕਿੰਨੀ ਕੁ ਕਿਤੇ ਰੋਟੀ ਖਾਣੀ ਹੁੰਦੀ ਆ।
ਆਹੇ ਇਹ ਤੇ ਹੈ, ਮਸ਼ੀਨਾਂ ਨੇ ਕੱਪੜੇ ਧੋ ਦੇਣੇ ਆ ਤੇ ਰੋਟੀ ਤੇ ਪਕਾਉਣੀ ਬਸ।
ਹਾਂਜੀ।
ਆ ਜਾ ਰੁਪਿੰਦਰ ਪੁੱਤ ਤੂੰ ਵੀ।
ਹਾਂਜੀ, ਆ ਗਈ।
ਕੀ ਡੇ ਸਲਾਹਾਂ ਕਰਨ?
ਸਲਾਮਾਂ ਕਾਹਦੀਆਂ ਕਰਨੀਆਂ ਵਾ, ਮੈਂ ਭੈਣ ਜੀ ਨੂੰ ਪੁੱਛਣ ਡਈ ਹਾਂ।
ਗੱਲਾਂ ਬਾਤਾਂ ਹੀ।
ਅੱਛਾ ਅੱਛਾ।
ਮੈਂ ਕਿਹਾ ਸੰਦੀਪ ਦਾ ਸੁਭਾਅ ਕਿੱਦਾਂ ਦਾ ਵਾ?
ਠੀਕ ਠੀਕ ਆ।
ਬਾਕੀ ਜਿਹੜੇ ਕੰਮ ਦਾ ਨਹੀਂ ਇਹਨੂੰ ਪਤਾ ਹੁੰਦਾ, ਤੁਸੀਂ ਦੱਸ ਦਿਆ ਕਰੋ।
ਆਹੋ ਚਲੋ ਵਧੀਆ ਆ, ਇਹ ਆ ਵੀ ਹੁਣ ਕੰਮ ਤੇ ਕਰਨਾ ਹੀ ਪੈਣਾ ਆ।
ਆਹ ਕੰਮ ਤੇ ਕਰਨਾ ਹੀ ਆ ਪੁੱਤ ਘਰਾਂ ਦਾ।
ਨਾ ਤੇ ਚਲੋ ਜਿੱਥੋਂ ਮਾਸੀ ਨਹੀਂ ਪਤਾ ਲੱਗਦਾ ਹੁੰਦਾ ਨਾ, ਤੇ ਕੋਈ ਨਹੀਂ ਦੱਸ ਦਿਆ ਕਰੋ।
ਨਹੀਂ ਪੁੱਤ, ਕੋਈ ਗੱਲ ਹੀ ਨਹੀਂ ਗੀ, ਇਹ ਕਿਹੜੀ ਗੱਲ ਆ ਜਿਹੜਾ ਨਾ ਪਤਾ ਲੱਗੂ, ਮੈਨੂੰ ਪੁੱਛੇ, ਮੈਂ ਦੱਸਾਂਗੀ।
ਹਾਂਜੀ। ਉਹੋ ਹੀ ਨਾ, ਇੱਥੇ ਵੀ ਚਲੋ ਇਹ ਹੀ ਵੀ ਕਾਲਜ ਜਾਂਦੀ ਸੀ ਤੇ ਮਗਰੋਂ ਚੱਲ ਵੀ ਚਾਹੇ ਮੈਂ ਕੰਮ ਕਰ ਲੈਣਾ, ਚਾਹੇ ਮੰਮੀ ਨੇ ਕਰ ਲੈਣਾ, ਇਹਨੇ ਘੱਟ ਹੀ ਹੱਥ ਲਾਇਆ ਸੀ।
ਆਹ। ਹੂੰ ਹੂੰ। ਚਲੋ ਫੇਰ ਕੀ ਆ,
ਉਹਦਾ ਕਰਕੇ ਇਹ ਆ ਵੀ ਚੱਲ ਕੋਈ ਗੱਲ ਨਹੀਂ, ਦੱਸ ਦਿਆ ਕਰੋ ਵਿੱਚ ਵਾਰ।
ਕੋਈ ਗੱਲ ਹੀ ਨਹੀਂ ਪੁੱਤ, ਇਹੋ ਜਿਹੀ ਕਿਹੜੀ ਗੱਲ ਆ, ਮੈਂ ਤੇ ਇੰਨਾ ਕੰਮ ਨੂੰ ਕਰਨ ਡੰਦੀ ਨਹੀਂ ਅਜੇ। ਮੈਂ ਕਿਹਾ ਨਹੀਂ ਤੂੰ ਕੋਈ ਨਹੀਂ, ਸਾਰੀ ਉਮਰ ਕੰਮ ਹੀ ਕਰਨਾ ਵਾ ਨਾ ਚਾਰ ਦਿਨ
ਹਾਂਜੀ।
ਹੈ ਵੀ ਨਾ ਭੋਲੀ ਜੀ ਆ।
ਕੀਤਾ। ਆਹੋ।
ਇਹਨੇ ਝੱਕਦੀ ਨੇ ਨਾ ਕੋਈ ਚੀਜ਼ ਵੀ ਲੈਣੀ ਹੋਈ ਤੇ ਤੁਹਾਨੂੰ ਕਹਿਣਾ ਹੀ ਨਹੀਂਗਾ ਵੀ ਮੰਮੀ ਨੂੰ ਮੈਂ ਕੀ ਕਵਾਂ, ਤੇ ਪੁੱਤ ਝੱਕੀਦਾ ਨਹੀਂ ਹੁੰਦਾ।
ਨਹੀਂ
ਹੁਣ ਤੇਰੀ ਅਸਲ ਮਾਂ ਇਹੋ ਹੀ ਆ।
ਨਹੀਂ
ਠੀਕ ਹੈ ਮੰਮੀ ਜੀ।
ਤੇ ਜਿਹੜੀ ਕਿਸੇ ਚੀਜ਼ ਦੀ ਲੋੜ ਹੋਵੇ, ਕੋਈ ਕੰਮ ਦਾ ਨਾਂ ਇਹਨਾਂ ਨੂੰ ਹੀ ਪੁੱਛਣਾ ਤੂੰ।
ਠੀਕ।
ਠੀਕ ਆ ਨਾ? ਤੇ ਮੈਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਆਉਣਾ ਚਾਹੀਦਾ।
ਉਹ ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਰੋਟੀ ਪਕਾ ਕੇ ਪਹਿਲਾਂ ਮੰਮੀ ਨੂੰ ਫੜਾਉਣੀ ਆ, ਆਪ ਬਾਅਦ ਚ ਖਾਣੀ ਆ।
ਠੀਕ ਹੈ ਮੰਮੀ।
ਕੱਪੜਾ ਧੋ ਕੇ ਪ੍ਰੈਸ ਕਰਕੇ ਐ ਦੇਣਾ, ਠੀਕ ਆ ਨਾ?
ਉਹ ਕੋਈ ਗੱਲ ਨਹੀਂ, ਕੰਮ ਤੇ ਮੈਂ ਮਿੰਟਾਂ 'ਚ ਕਰ ਲਿਆ ਕਰਨਾ ਵਾ। ਇਹ ਥੋੜੀ ਆ ਕਦੀ ਕੋਈ ਬਹਾਨਾ ਲਾਤਾ, ਕਦੀ ਕੋਈ ਬਹਾਨਾ ਲਾਤਾ, ਏਦਾਂ ਦੀ ਨਹੀਂ ਹੈਗੀ ਮੰਮੀ ਮੈਂ।
ਨਹੀਂ ਨਹੀਂ, ਬਹਾਨੇ ਪੁੱਤ ਕਿਉਂ ਲਾਉਣੇ, ਉਹ ਤਾਂ ਮੈਨੂੰ ਤੇਰਾ ਪਤਾ ਹੀ ਆ, ਜਦੋਂ ਕੰਮ ਫੜ ਲੈਂਦੀ ਹੁੰਦੀ ਫਿਰ ਝੱਟ ਕਰ ਲੈਂਦੀ ਹੁੰਦੀ ਤੂੰ।
ਹਾਂਜੀ। ਹਾਂਜੀ।
ਤੇ ਕੋਈ ਨਹੀਂ ਭੈਣ ਜੀ, ਅਸੀਂ ਆਵਾਂਗੇ ਫੇਰ ਇਹਨੂੰ ਲੈ ਕੇ ਆਵਾਂਗੇ, ਦੋ ਚਾਰ ਦਿਨ ਰਹੂਗੀ ਸਾਡੇ ਕੋਲ।
ਕੋਈ ਗੱਲ ਨਹੀਂ, ਰੱਖ ਲਿਓ, ਰੱਖ ਲਿਓ ਦੋ ਚਾਰ ਦਿਨ, ਫਿਰ ਤੁਰ ਜਾਏਗੀ।
ਹਾਂਜੀ ਹਾਂਜੀ।
ਹਾਂ, ਉੱਥੇ ਕਿਹੜਾ ਇੰਨਾ ਕੰਮ ਅੜਿਆ ਵਾ, ਅੱਗੇ ਵੀ ਹੁੰਦਾ ਹੀ ਸੀ, ਹੁਣ ਦੋ ਚਾਰ ਦਿਨ ਰਹਿ ਜਾਓ ਤੇ ਹਾਂ।
ਆਹੋ ਨਵਿਆਂ ਨਵਿਆਂ ਹੀ ਆ ਭੈਣ ਜੀ, ਮੁੜ ਕੇ ਕਿੰਨੇ ਆਉਣਾ ਤੇ ਕਿਹਦੀਆਂ ਗੱਲਾਂ, ਮੁੜ ਕੇ ਤਾਂ ਟਾਈਮ ਹੀ ਨਹੀਂ ਲੱਗਦਾ ਘਰਾਂ ਵਿੱਚੋਂ।
ਨਹੀਂ ਫਿਰ ਆਪ ਹੀ ਨਹੀਂ ਰਹਿੰਦੇ ਬੱਚੇ, ਕਿੱਥੇ ਰਹਿੰਦੇ ਨੇ, ਫਿਰ ਆਖਣਾ ਚੱਲ ਆਹ ਘਰ ਦਾ ਕਰਨਾ ਵਾ, ਉਹ ਕਰਨਾ ਵਾ, ਆਹੋ ਹੀ ਹੁੰਦਾ ਵਾ ਪਹਿਲੋਂ ਪਹਿਲੋਂ ਹੀ।
ਹਾਂਜੀ ਹਾਂਜੀ। ਇਹੋ ਹੀ ਕਿ।
ਹਾਂ ਵੀ ਚਲੋ ਦੋ ਚਾਰ ਦਿਨ ਫਿਰ ਤੁਰ ਆਈਏ। ਤੇ ਕੋਈ ਗੱਲ ਨਹੀਂ ਗੀ, ਤੁਸੀਂ ਆਇਓ ਸੱਤ ਵਾਰੀ ਲੈ ਆਇਓ ਆਣ ਕੇ, ਚਾਰ ਦਿਨ ਰਹਿ ਜਾਏਗੀ।
ਹੋਰ ਪਿੰਦਰ, ਰੋਟੀ ਪਾਣੀ ਦਾ ਹੋਇਆ ਵਾ ਇੰਤਜ਼ਾਮ ਸਾਰਾ?
ਹਾਂਜੀ, ਰੋਟੀ ਪੱਕੀ ਆ, ਮੈਂ ਉਹੀ ਕਹਿਣ ਆਈ ਸੀ ਵੀ ਖਾ ਲੈਂਦੇ ਸਗੋਂ ਆਵੇਗਾ।
ਆਹੋ ਚਲੋ ਫਿਰ ਆਓ ਤੇ ਰੱਖੋ ਉੱਥੇ ਤੇ ਖਵਾਈਏ ਰੋਟੀ।
ਹਾਂ। ਆ ਬਸ ਪੱਕੀ ਆ, ਮੈਂ ਵੇਖਣੀ ਆਈ ਸੀ ਤੇ ਚਲੋ ਫਿਰ ਆਜੋ।
ਹਾਂ ਚਲੋ।
ਹਾਂ।
ਮੈਨੂੰ ਤੇ ਲੱਗਦਾ ਵਾ ਤੈਨੂੰ ਅਕਲ ਨਹੀਂ ਆਉਣੀ ਹੈਗੀ, ਇੰਨਾ ਵੱਡਾ ਹੋ ਗਿਆ ਵਾ।
ਹੁਣ ਕੀ ਕਰਤਾ ਮੈਂ?
ਅੱਗੇ ਤੇ ਚੱਲ ਮੰਨਿਆ ਸੀ ਕਿ ਮੇਰਾ ਵਿਆਹ ਨਹੀਂ ਹੋਇਆ ਤੇ ਤੂੰ ਨਹੀਂ ਸਤਿ ਸ੍ਰੀ ਅਕਾਲ ਬੁਲਾਉਂਦਾ ਹੁੰਦਾ ਸੀ, ਹੁਣ ਤੇ ਬੁਲਾਉਣ ਦਾ ਤੇਰਾ ਫਰਜ਼ ਵਾ ਨਾ, ਹੁਣ ਮੇਰਾ ਵਿਆਹ ਹੋ ਗਿਆ ਵਾ।
ਉਹ ਮੈਨੂੰ ਪਤਾ ਹੀ ਨਹੀਂ ਤੁਸੀਂ ਆਏ ਜੇ, ਨਾ ਬਾਹਰ ਗੱਡੀ ਲੱਗੀ ਨਾ ਕੱਖ।
ਨਾ ਤੈਨੂੰ ਕਿੱਥੋਂ ਪਤਾ ਲੱਗਣਾ?
ਤੈਨੂੰ ਗੱਡੀ ਦਿਖੀ ਨਹੀਂ ਏਡੀ ਵੱਡੀ?
ਵੱਡੀ ਗੱਡੀ ਬਾਹਰ ਤਾਂ ਸਪਲੈਂਡਰ ਮੋਟਰਸਾਈਕਲ ਲੱਗਾ ਵਾ, ਗੱਡੀ ਤੇ ਮੈਨੂੰ ਕਿਤੇ ਲੱਭੀ ਨਹੀਂ। ਮੈਨੂੰ ਹੁਣ ਸੁਪਨਾ ਥੋੜ੍ਹਾ ਨਾ ਆਉਣਾ ਵੀ ਤੁਸੀਂ ਆਏ ਜੇ।
ਵੇ ਜਿਹੜੀ ਤੂੰ ਗੱਡੀ ਲੈ ਕੇ ਦਿੱਤੀ ਨਾ ਮੈਨੂੰ, ਉਹ ਗੱਡੀ ਚ ਆਈ ਆ ਮੈਂ। ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਹੈਗੀ? ਸਾਰੇ ਜਣੇ ਇੰਨਾ ਰੌਲਾ ਪਾਉਣ ਡੇ, ਤੈਨੂੰ ਆਵਾਜ਼ ਨਹੀਂ ਸੁਣੀ ਕਿ ਕੌਣ ਆਇਆ ਕੌਣ ਨਹੀਂ? ਚੁੱਪ ਕਰਕੇ ਤੇ ਅੰਦਰ ਬਹਿ ਗਿਆ ਵਾ। ਦੋਸਤ ਆਏ ਹੁੰਦੇ ਹਾਂ ਫਿਰ ਤੇ ਬੜੀ ਛੇਤੀ ਭੱਜਾ ਜਾਣਾ ਸੀ।
ਉਹ ਮੈਂ ਸਵੇਰ ਦਾ ਘਰੇ ਹੀ, ਨਾਲੇ ਮੰਮੀ ਨੇ ਮੈਨੂੰ ਕੰਮ ਭੇਜਿਆ ਸੀ, ਕਹਿੰਦੇ ਫੋਨ ਲਿਆ ਕੇ ਦੇ ਨਵਾਂ। ਉਹਨਾਂ ਨੂੰ ਫੋਨ ਲਿਆ ਕੇ ਦਿੱਤਾ ਵਾ। ਬਾਅਦ 'ਚ ਮੈਨੂੰ ਅੱਡੇ ਤੇ ਕੋਈ ਕੰਮ ਪੈ ਗਿਆ, ਮੈਂ ਉਧਰ ਚਲ ਗਿਆ।
ਤੈਨੂੰ ਕੰਮ ਨਹੀਂ ਸੀ, ਮੈਨੂੰ ਪਤਾ ਤੂੰ ਖੇਡਣ ਗਿਆ ਸੀ। ਘੱਟ ਚਲਾਕ ਬਣਿਆ ਕਰ।
ਉਹ ਮੈਂ ਪੱਗ ਬੰਨ੍ਹ ਕੇ ਖੇਡਣ ਜਾਣਾ ਵਾ, ਹੱਦ ਕਰਨ ਡੇ ਜੇ।
ਇੰਨਾ ਨਹੀਂ ਕਿਤੇ ਭੈਣ ਨੂੰ ਕਿਤੇ ਫੋਨ ਕਰਕੇ ਹੀ ਪੁੱਛ ਲੈ ਹਾਲ ਚਾਲ।
ਉਹ ਫੋਨ ਤੁਸੀਂ ਭਾਬੀ ਦਾ ਨਹੀਂ ਕਦੀ ਚੁੱਕਿਆ, ਮੰਮੀ ਦਾ ਨਹੀਂ ਕਦੀ ਚੁੱਕਿਆ, ਮੇਰੇ ਚੁੱਕਣਾ ਵਾ।
ਓਦਾਂ ਕਰਦਾ ਤੇ ਸਹੀ, ਕੀ ਪਤਾ ਮੈਂ ਚੁੱਕ ਹੀ ਲੈਂਦੀ।
ਉਹ ਤੁਹਾਡੇ ਕੋਲ ਤਾਂ ਨੰਬਰ ਹੀ ਹੈ ਨਹੀਂ ਕੋਈ।
ਤੇ ਤੂੰ ਆਪ ਲਾ ਦਿੰਦਾ ਫੋਨ, ਜੇ ਮੇਰਾ ਨੰਬਰ ਨਹੀਂ ਹੈਗਾ ਤੇ ਭਾਜੀ ਆਪਣੇ ਦੇ ਫੋਨ ਤੇ ਲਾ ਦਿੰਦਾ।
ਉਹ ਦੀਦੀ ਤੁਹਾਨੂੰ ਵੀ ਪਤਾ ਵਾ ਕਿ ਯਾਰ ਬੰਦਾ ਬਾਹਰ ਕਿਤੇ ਕੰਮ ਗਿਆ ਹੁੰਦਾ ਵਾ, ਹੈਂ ਮੈਂ ਵੀ ਉਹਨਾਂ ਨੂੰ ਡਿਸਟਰਬ ਕਰਨਾ ਸੀ ਫੋਨ ਕਰਕੇ।
ਤੂੰ ਇੱਕ ਵਾਰੀ ਫੋਨ ਤੇ ਲਾਉਂਦਾ, ਭਾਜੀ ਤੇਰੇ ਨੇ ਆਪੇ ਗੱਲ ਕਰਵਾ ਦੇਣੀ ਸੀ। ਇੰਗਲਿਸ਼ ਵੇਖ ਕਿੱਡੀ ਮਾਰਦਾ ਵਾ।
ਉਹ ਇਸੇ ਕਰਕੇ ਤੇ ਫਾਹ ਵੱਢਿਆ ਵਾ, ਨਵਾਂ ਫੋਨ ਲਿਆ ਕੇ ਦਿੱਤਾ ਮੰਮੀ ਨੂੰ ਹੁਣ ਤੁਹਾਡੇ ਕਰਕੇ।
ਮੰਮੀ ਨੂੰ ਫੋਨ ਲਿਆ ਕੇ ਦਿੱਤਾ? ਮੰਮੀ ਕੋਲ ਤਾਂ ਫੋਨ ਹੈਗਾ ਸੀ।
ਉਹ ਮੰਮੀ ਨੂੰ ਨਹੀਂ ਲਿਆ ਕੇ ਦਿੱਤਾ, ਮੰਮੀ ਕੋਲ ਤਾਂ ਹੈਗਾ, ਮੈਨੂੰ ਵੀ ਪਤਾ ਵਾ। ਕਹਿੰਦੇ ਵੀ ਸੰਦੀਪ ਨੂੰ ਦੇਣਾ ਵਾ ਇਹ। ਮੈਂ ਅੱਗੇ ਬੜੀ ਉਹ ਟੀਚਰ ਲੱਗੀ ਵੀ ਉਹਨੂੰ ਫੋਨ ਚਾਹੀਦਾ ਵਾ। ਨਾਲੇ ਮੇਰੀ ਇੱਕ ਮਿੰਟ ਗੱਲ ਸੁਣੋ, ਤੁਹਾਡੇ ਭਲਾ ਉੱਥੇ ਸਹੁਰੇ ਹੈ ਨਹੀਂ ਕੱਖ ਵੀ, ਹੈਂ? ਉਹਨਾਂ ਨੂੰ ਕਹੋ ਫੋਨ ਲਿਆ ਕੇ ਦੇਣ, ਹਜੇ ਵੀ ਪਿੱਛੇ ਖਾਣ ਨੂੰ ਧਿਆਨ ਰੱਖਿਆ।
ਮੇਰੇ ਕੋਲ ਹੁਣ ਚਪੇੜਾ ਨਾ ਖਾ ਲਈ, ਠੀਕ ਆ ਨਾ? ਮੈਂ ਫੋਨ ਨਹੀਂ ਮੰਗਿਆ ਮੰਮੀ ਕੋਲੋਂ, ਮੇਰੇ ਕੋਲ ਤਾਂ ਫੋਨ ਹੈਗਾ ਸੀ। ਇਹਨਾਂ ਦੇ ਫੋਨ ਤੋਂ ਮੈਂ ਗੱਲ ਕਰ ਲਿਆ ਕਰਨੀ ਸੀ, ਮੈਨੂੰ ਕੀ ਲੋੜ ਹੀ ਫੋਨ ਲੈਣ ਦੀ? ਉਹ ਤਾਂ ਚਲੋ ਮੰਮੀ ਦੀ ਮਰਜ਼ੀ ਆ। ਚੱਲ ਜੇ ਲਿਆਂਦਾ ਵਾ ਤੇ ਮੈਨੂੰ ਫੋਨ ਤੇ ਦੇ ਫਿਰ, ਕਿਹੜਾ ਲੈ ਕੇ ਆਇਆ ਵਾ?
ਫੋਨ ਕੱਲ੍ਹ ਹੀ ਲੈ ਕੇ ਦੇਣਾ ਸੀ। ਮੰਮੀ ਨੇ ਨਾ ਭਾਬੀ ਨੂੰ ਤਿੰਨ ਚਾਰ ਵਾਰੀ ਕਿਹਾ ਵੀ ਸੰਦੀਪ ਨਾਲ ਗੱਲ ਕਰਨੀ ਆ, ਤੇ ਭਾਬੀ ਨੇ ਗੱਲ ਹੀ ਨਹੀਂ ਕਰਵਾਈ। ਬਾਅਦ 'ਚ ਮੰਮੀ ਟੈਨਸ਼ਨ ਲੈਂਦੇ ਸੀ ਵੀ ਮੈਂ ਸੰਦੀਪ ਨਾਲ ਗੱਲ ਕਰਨੀ, ਉਹਦਾ ਹਾਲ ਚਾਲ ਪੁੱਛਣਾ ਵਾ। ਜਦੋਂ ਦੇ ਤੁਸੀਂ ਵਿਆਹੇ ਗਏ ਜੇ ਗੱਲ ਤੇ ਹੋਈ ਨਹੀਂ ਮੰਮੀ ਨਾਲ। ਬਾਅਦ 'ਚ ਮੰਮੀ ਨੇ ਮੈਨੂੰ ਪੈਸੇ ਦਿੱਤੇ ਵੀ ਏਦਾਂ ਕਰ ਸੰਦੀਪ ਨੂੰ ਫੋਨ ਲਿਆ ਕੇ ਦੇ, ਸ਼ਹਿਰ ਜਾਂਦਾ ਹੀ ਰਹਿਣਾ ਵਾ ਨਾ, ਤੇ ਉੱਥੋਂ ਲਿਆ ਕੇ ਦੇ ਇਹਨੂੰ ਫੋਨ।
ਮੈਂ ਭਾਬੀ ਨੂੰ ਦੋ ਤਿੰਨ ਵਾਰੀ ਫੋਨ ਲਾਇਆ ਸੀ ਤੇ ਅੱਗੇ ਭਲਾ ਕੀ ਕਹਿੰਦੇ ਹੁੰਦੇ ਸੀ ਮੈਨੂੰ, ਅਹੇ ਮੰਮੀ ਆਹ ਕੰਮ ਕਰਨ ਡੇ ਆ, ਮੰਮੀ ਧਾਰਾ ਕੱਢਣ ਡੇ ਆ, ਇਹਨਾਂ ਨੇ ਮੇਰੀ ਗੱਲ ਹੀ ਨਹੀਂ ਕਰਵਾਈ। ਚੱਲ ਮੰਮੀ ਨੇ ਆਹ ਵਧੀਆ ਕੀਤਾ ਵਾ, ਫੋਨ ਲੈਤਾ ਵਾ।
ਉਹ ਨਾਲੇ ਫੋਨ ਮੇਰੇ ਕੋਲ ਨਹੀਂ ਆ, ਫੋਨ ਮੰਮੀ ਕੋਲ ਵਾ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹਿ ਦਿੰਦਾ ਵਾ, ਅਲਮਾਰੀ 'ਚ ਪਿਆ ਵਾ, ਕੱਢ ਕੇ ਦੇ ਦਿੰਦੇ ਆ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਤੇਰੇ ਕੋਲ ਤਾਂ ਨਹੀਂ ਮੰਗਣਾ, ਮੈਂ ਮੰਮੀ ਕੋਲ ਆਪੇ ਲੈ ਲੈਣਾ ਫੋਨ।
ਆਹ ਲੈ ਲਓ, ਕੋਈ ਗੱਲ ਨਹੀਂ, ਮਹਿੰਗੇ ਭਾਅ ਦਾ ਵਾ, ਇੱਥੇ ਮਿਲਣਾ ਵਾ।
ਆਹ ਵੀ ਕਿੱਡਾ ਸੁਣਾਉਣ ਡਿਆ ਵਾ। ਜਿੱਦਣ ਤੂੰ ਆਪਣੇ ਪੈਸਿਆਂ ਦਾ ਲੈ ਕੇ ਦੇਏਂਗਾ ਨਾ, ਫਿਰ ਗੱਲ ਕਰੀ, ਮੰਮੀ ਨੇ ਆਪਣੇ ਕੋਲੋਂ ਲੈ ਕੇ।
ਹੁਣ ਫੋਨ ਲਿਆ ਕੇ ਦੇਤਾ ਵਾ ਨਾ, ਹੁਣ ਕੋਈ ਹੋਰ ਚੀਜ਼ ਦੀ ਨਾ ਤੱਕ ਰੱਖੀ ਇਧਰੋਂ, ਠੀਕ ਆ ਨਾ?
ਚੁੱਪ ਕਰਕੇ ਤੇ ਬੈਠਾ ਰਹਿ।
ਹਜੇ ਵੀ ਪਿੱਛੇ ਖਾਈ ਜਾਣ ਡਈ ਆ ਵੀ ਤੂੰ ਆਪਣੇ ਸਹੁਰੇ ਚਲ ਗਈ, ਉਹਨਾਂ ਕੋਲ ਚੀਜ਼ ਮੰਗ ਕੋਈ, ਐਵੇਂ ਬਿਪਤਾ ਪਾਈ ਆ।
ਵੇਖਾਂ ਹਾਂ, ਕਿੱਡੀ ਨਾ ਸੋਭਾ ਦੱਸਣ ਦੀ ਆ ਉਹਨਾਂ ਨੂੰ ਵੀ ਇਹਨੂੰ ਨਾ ਕੰਮ ਦੀ ਜਾਂਚ ਨਹੀਂ ਗੀ ਹੈਗੀ। ਕੋਈ ਨਹੀਂ, ਇੱਥੇ ਨਹੁੰ ਨੇ ਕਰ ਛੜਿਆ ਸੀ ਵੀ ਚੱਲ ਕੋਈ ਨਹੀਂ, ਨਹੁੰ ਦੇ ਸਿਰ ਤੇ ਸੁੱਟ ਦਿੰਨੇ ਆ। ਹੁਣ ਉੱਥੇ ਮਗਰ ਕਿੰਨੇ ਕਰਨ ਜਾਣਾ, ਹੁਣ ਆਪ ਚੱਲ ਜਾ ਨਾਲ ਤੇ ਜਾ ਕੇ ਤੇ ਘਰ ਆਇਆ ਕਰੀ ਵੀ ਧੀ ਨੂੰ ਕਿਸੇ ਕੰਮ ਦੀ ਜਾਂਚ ਨਹੀਂ ਆ। ਉਦੋਂ ਕੰਮ ਤੇ ਲਾਇਆ ਨਹੀਂ ਆ ਵੀ ਨਾ ਮੇਰੀ ਕੁੜੀ ਕੰਮ ਕਿੱਦਾਂ ਕਰੂਗੀ, ਕਿਸੇ ਕੰਮ ਨੂੰ ਹੱਥ ਨਹੀਂ ਉਹਨੂੰ ਲਾਉਣ ਦਿੱਤਾ ਹੈਗਾ। ਤੇ ਹੁਣ ਇਹ ਕੋਈ ਨੂੰ ਜਾਚ ਸਿਖਾ ਦਿਓ। ਗੱਲ ਕਰਦਿਆਂ ਵੀ ਮੈਂ ਨਹੀਂ ਆ ਵੀ ਇਹਨਾਂ ਨੂੰ ਕਿਤੇ ਮਾਸਾ ਜਿੰਨੀ ਨਮੋਸ਼ੀ ਨਹੀਂ ਆਉਂਦੀ ਕਿ ਅਗਲਾ ਬੰਦਾ ਕੀ ਸੋਚੂਗਾ ਸਾਡੇ ਬਾਰੇ ਵੀ ਲੈ ਇਹਨਾਂ ਦੀ ਕੁੜੀ ਨੂੰ ਕੰਮ ਨਹੀਂ ਕਰਨਾ ਆਉਂਦਾ। ਹੱਦ ਹੀ ਹੋਈ ਆ ਕਿਤੇ। ਮੈਂ ਨਹੀਂ, ਇੱਕ ਤੇ ਮੈਨੂੰ ਉਹਦੀ ਸਮਝ ਨਹੀਂ ਆਉਂਦੀ ਜਿਹੜਾ ਨਵਾਂ ਸਮਾਂ ਆਇਆ ਵਾ ਵੀ ਜੇ ਤੂੰ ਆਇਆ ਹੀ ਆ ਤੇ ਤੂੰ ਗੱਡੀ ਲੈ ਆ ਕਿਸੇ ਦੀ ਮੰਗ ਕੇ, ਜੇ ਆਪਣੀ ਨਹੀਂ ਆ ਆਂਢੋ ਗੁਆਂਢੋ ਲੈ ਆ। ਪਹਿਲੇ ਦਿਨ ਤੇ ਗੱਡੀ ਤੇ ਆਈ ਜਾਂਦੇ, ਮੋਟਰਸਾਈਕਲ ਤੇ ਲੱਤਾਂ ਲਮਕਾਉਂਦੇ ਆਏ ਆ। ਹੱਦ ਹੀ ਹੋਈ ਆ ਕਿਤੇ ਮੈਂ ਨਹੀਂ ਇਹਨਾਂ ਵਾਲੀ ਕਿਤੇ।
ਮੰਮੀ ਉਰੇ ਆ, ਮੇਰੀ ਗੱਲ ਸੁਣੋ।
ਹਾਂ ਪੁੱਤ, ਕੀ ਗੱਲ ਆ?
ਮੰਮੀ, ਮੈਨੂੰ ਕਰਨ ਕਹਿਣ ਡਿਆ ਸੀ ਕਿ ਫੋਨ ਲਿਆਂਦਾ ਤੇਰੇ ਵਾਸਤੇ।
ਫੋਨ ਲਿਆਂਦਾ ਵਾ ਕਿ ਕਿੰਨੀ ਵਾਰੀ ਤੇਰੀ ਭਾਬੀ ਨੂੰ ਕਿਹਾ ਸੀ ਕਿ ਸੰਦੀਪ ਨਾਲ ਗੱਲ ਕਰਵਾ, ਮੇਰੀ ਇੱਕ ਵਾਰਾਂ ਤੇਰੇ ਨਾਲ ਗੱਲ ਨਹੀਂ ਕਰਵਾਈ। ਸਗੋਂ ਨਾ ਮੈਂ ਤੇਰੇ ਪਿਓ ਨਾਲ ਵੀ ਤਾਂ ਠਾਂ ਹੋਈ, ਮੈਂ ਕਿਹਾ ਕੁੜੀ ਨੂੰ ਫੋਨ ਚਾਹੀਦਾ ਵਾ, ਤੇ ਇਹ ਸਿਆਣੀ ਪਤਾ ਕੀ ਆਂਦੀ ਸੀ, ਉਹਨੇ ਫੋਨ ਕੀ ਕਰਨਾ ਵਾ, ਉਹ ਕਿਹੜੀ ਡਿਊਟੀ ਤੇ ਜਾਂਦੀ ਆ, ਕੋਈ ਗੱਲ ਨਹੀਂ ਆਪੇ ਸਹੁਰੇ ਲੈ ਦੇਣਗੇ। ਮੈਂ ਕਿਹਾ ਸਹੁਰੇ ਕਿਉਂ ਲੈ ਦੇਣਗੇ, ਹੁਣ ਇੱਕ ਵਾਰਾਂ ਤੇ ਮੈਂ ਲੈ ਕੇ ਦਿੰਨੀ ਆ, ਗਾੜੀ ਆਪੇ ਲੈ ਦੇਣਗੇ। ਹੁਣ ਮੈਂ ਕਰਨ ਨੂੰ ਪੈਸੇ ਦਿੱਤੇ ਇਹਨਾਂ ਤੋਂ ਚੋਰੀ ਵੀ ਇਹਨਾਂ ਨੂੰ ਪਤਾ ਨਾ ਲੱਗੇ। ਹੁਣ ਫੋਨ ਤੈਨੂੰ ਮੈਂ ਦੇ ਦਿੰਨੀ ਆ ਤੇ ਤੂੰ ਆਪਣੇ ਪਰਸ 'ਚ ਪਾ ਲਈ, ਪਰ ਪਰਸ 'ਚ ਕਿੱਥੋਂ ਪਾਉਣਾ, ਪਰਸ ਤਾਂ ਤੂੰ ਲੈ ਕੇ ਨਹੀਂ ਆਈ, ਜਿਹੜਾ ਇੱਧਰੋਂ ਦਿੱਤਾ ਸੀ ਉਹੋ ਹੀ ਫੜ ਲਿਆਂਦੀ ਆ, ਤੂੰ ਏਦਾਂ ਹੀ ਆ ਗਈ ਆ।
ਮੰਮੀ, ਛੇਤੀ ਛੇਤੀ ਵਿੱਚ ਨਾ ਪਰਸ ਉੱਥੇ ਹੀ ਰਹਿ ਗਿਆ। ਉਹ ਤੇ ਇੱਥੇ ਆ ਕੇ ਮੈਂ ਵੇਖਿਆ ਕਿ ਮੇਰੇ ਕੋਲ ਤੇ ਪਰਸ ਹੀ ਹੈ ਨਹੀਂ। ਚਲੋ ਕੋਈ ਗੱਲ ਨਹੀਂ, ਮੈਂ ਨਾ ਤੁਹਾਡੇ ਕੋਲ ਫੋਨ ਵੈਸੇ ਮੰਗਣਾ ਸੀ ਕਿ ਮੰਮੀ ਮੈਨੂੰ ਫੋਨ ਲੈ ਦਿਓ। ਮੈਂ ਇਹਨਾਂ ਕੋਲ ਡਰਦੀ ਨਹੀਂ ਸੀ ਮੰਗਣ ਦੀ ਕਿ ਇਹਨਾਂ ਨੇ ਕਹਿਣਾ ਵਾ ਤੂੰ ਫੋਨ ਕੀ ਕਰਨਾ ਵਾ, ਮੇਰੇ ਵਾਲਾ ਹੈਗਾ ਹੀ ਆ, ਇਹ ਤੋਂ ਗੱਲ ਕਰ ਲਿਆ ਕਰੀ। ਤਾਂ ਕਰਕੇ ਨਹੀਂ ਮੰਮੀ ਉਹਨਾਂ ਨੂੰ ਕਹਿਣ ਦੀ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਲੈਤਾ ਫੋਨ, ਕਰਨੇ ਸਿਮ ਵੀ ਵਿੱਚ ਪਾਤੀ ਆ, ਤੇ ਹੁਣ ਮੈਨੂੰ ਫੋਨ ਕਰ ਦਿਆ ਕਰੀਂ ਚੰਗਾ।
ਠੀਕ ਹੈ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਨਹੀਂ ਪਤਾ ਲੱਗਣ ਦਿੰਦੀ। ਤੁਸੀਂ ਨਾ ਲਿਫਾਫੇ ਦੇ ਵਿੱਚ ਦੇ ਦਿਓ ਮੈਨੂੰ ਚੋਰੀ।
ਕੱਪੜਿਆਂ ਵਾਲਾ ਲਿਫਾਫਾ ਜਿਹੜਾ ਤੈਨੂੰ ਦੇਣਾ ਨਾ, ਉਹਦੇ ਵਿੱਚ ਤੁਹਾਡੇ ਤਿੰਨਾਂ ਜੀਆਂ ਦੇ ਸੂਟ ਵਾ, ਤੇ ਨਾਲ ਹੀ ਮੈਂ ਉਹ ਫੋਨ ਪਾ ਦੇ ਲੱਗੀ ਆ, ਉੱਥੇ ਜਾ ਕੇ ਕੱਢੀ, ਇੱਥੇ ਨਾ ਕੱਢੀ। ਜੇ ਫੋਨ ਤੂੰ ਇਹਦੇ ਹੁੰਦਿਆਂ ਕੱਢ ਲਿਆ ਨਾ, ਇਹਨੇ ਇੱਥੇ ਵੇਖੀ ਪਵਾੜਾ ਪਾ ਦੇਣਾ ਈ ਓ। ਤਾਂ ਕਰਕੇ ਤੈਨੂੰ ਕਹਿਣ ਡਈ ਆ। ਫੇਰ ਨਾ ਲਵਲੀ ਦੇ ਕੰਨ ਵੀ ਭਰਦੀ ਆ ਵੀ ਕੁੜੀ ਨੂੰ ਆਹ ਲੈਤਾ, ਕੁੜੀ ਨੂੰ ਆਹ ਲੈਤਾ। ਉਦਣ ਉਹਦੇ ਹੁੰਦਿਆਂ ਹੀ ਕਹਿੰਦੀ ਸੀ ਵੀ ਉਹਨੂੰ ਫੋਨ ਦੀ ਕੀ ਲੋੜ ਵਾ, ਤੇ ਮੈਂ ਕਿਹਾ ਤੈਨੂੰ ਛਿੱਤਰ ਜਿੱਡਾ ਚਾਹੀਦਾ ਵਾ ਤੇ ਮੇਰੀ ਕੁੜੀ ਨੂੰ ਨਹੀਂ ਲੋੜ ਹੈਗੀ ਕੋਈ।
ਮੰਮੀ, ਇਹਨੂੰ ਕਾਹਦਾ ਸਾੜਾ ਹੁੰਦਾ ਭਲਾ?
ਨਹੀਂ
ਮਾਵਾਂ ਧੀਆਂ ਦੀ ਸੌ ਗੱਲ ਹੁੰਦੀ ਆ, ਤੁਸੀਂ ਮੈਨੂੰ ਜੋ ਮਰਜ਼ੀ ਲੈ ਕੇ ਦਿਓ, ਇਹਨੂੰ ਕੀ ਹੋਣ ਡਿਆ ਵਾ? ਜੇ ਲੈ ਕੇ ਦੇਣ ਜੋਗੀ ਨਹੀਂ ਆ ਤੇ ਗੱਲਾਂ ਵੀ ਕਿਉਂ ਕਰਦੀ ਫਿਰ ਇਹ?
ਮੈਂ ਤੇ ਪੁੱਤ ਇਹੋ ਤਾਂ ਗੱਲ ਵਾ, ਭਰਜਾਈਆਂ ਕਿਹਨੂੰ ਕਵੇ ਕੋਈ, ਉਹ ਤਾਂ ਮਾਂ ਪਿਓ ਹੀ ਰੀਝਾਂ ਕਰਦਾ ਵਾ। ਭਰਾ ਭਰਜਾਈਆਂ ਜਿਹੜੇ ਹੁੰਦੇ ਆ ਨਾ, ਇਹ ਮੁੜ ਕੇ ਇੱਕ ਹੱਥ ਦਓ ਤੇ ਇੱਕ ਹੱਥ ਲਓ। ਨਾਲੇ ਇਹ ਇਹ ਤੇ ਏਡੀ ਤੇਜ਼ ਵਾ, ਗੱਲ ਨਹੀਂ ਕਰਨ ਵਾਲੀ। ਤੇਰੇ ਨਾਲ ਜੋ ਪਹਿਲਾਂ ਕਰਦੀ ਰਹੀ ਉਹ ਹੁਣ ਕਰਨਾ।
ਮੰਮੀ, ਇਹਦੇ ਕੋਲ ਸੜੀ ਕੋ ਤੇ ਮੈਂ ਕੁਝ ਵੀ ਨਹੀਂ ਮੰਗਦੀ, ਉਹਦੇ ਨਾਲੋਂ ਚੰਗੀ ਆ ਮੈਂ।
ਚੱਲ ਕੋਈ ਨਹੀਂ, ਅਸੀਂ ਜੀਂਦੇ ਜਾਗਦੇ ਬੈਠੇ ਆ ਤੈਨੂੰ ਦੇਣ ਵਾਲੇ। ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਨਾ, ਤੂੰ ਮੈਨੂੰ ਦੱਸ, ਮੈਂ ਆਪੇ ਤੈਨੂੰ ਲੈ ਕੇ ਦਊਂਗੀ।
ਮੰਮੀ, ਤੁਸੀਂ ਕੱਪੜਿਆਂ ਦੀ ਕਿਉਂ ਖੇਚਲ ਕੀਤੀ, ਰਹਿਣ ਦੇਣੇ ਸੀ।
ਲੈ ਦੱਸ, ਪਹਿਲੀ ਵਾਰ ਤੂੰ ਆਈ ਆ ਤੇ ਸੱਖਣੀ ਤੋਰ ਦੇਣਾ ਸੀ। ਸੱਸ ਤੇਰੀ ਕੀ ਕਹੂਗੀ? ਤੇ ਉਹ ਵੀ ਨਾ ਏਦਾਂ ਦਾ ਹੀ ਸੂਟ ਉਹਨੇ ਪਾਇਆ ਵਾ। ਠੀਕ ਠਾਕ ਵਾ ਨਾ ਸਾਰਾ ਕੁਝ?
ਉਹ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਸਭ ਠੀਕ ਠਾਕ ਹੀ ਆ ਉੱਥੇ। ਮੰਮੀ ਨੂੰ ਨਾ ਮੈਂ ਭਾਰਾ ਸੂਟ ਪ੍ਰੈਸ ਕਰਕੇ ਦਿੱਤਾ ਸੀ ਤੇ ਉਹ ਕਹਿਣ ਡੇ ਸੀ ਮੈਨੂੰ ਨਾ ਚੁੱਭਦਾ ਵੇ ਸੂਟ, ਤੇ ਕੋਈ ਗੱਲ ਨਹੀਂ, ਮੈਂ ਇਹੋ ਪਾ ਲੈਨੀ ਆ, ਉਹਨਾਂ ਨੂੰ ਆਦਤ ਨਹੀਂ ਹੈਗੀ।
ਚੱਲ ਪੁੱਤ ਬਹਿ ਤੂੰ, ਮੈਂ ਲੈ ਕੇ ਆਈ ਨਾਲੇ ਕੱਪੜੇ ਤੇ ਨਾਲੇ ਫੋਨ। ਚੰਗਾ।
ਲੈ ਆਓ। ਮੰਮੀ ਨੂੰ ਨਾ ਟੈਨਸ਼ਨ ਜੀ ਵੀ ਹੋਣ ਡਈ ਆ ਕਿ ਘਰ ਬਾਹਰ ਤੇਰਾ ਚੰਗਾ ਵਾ। ਮੈਂ ਹੁਣ ਮੰਮੀ ਨੂੰ ਕੀ ਦੱਸਾਂ, ਉੱਥੇ ਮੰਮੀ ਇਦਾਂ ਦੀ ਹਾਲਤ ਵਾ।
ਲੈ ਫੜ ਪੁੱਤ ਆਪਣਾ ਫੋਨ, ਇਹ ਹੁਣ ਮੈਂ ਰੱਖਣ ਨੂੰ ਨਹੀਂ ਦਿੱਤਾ। ਨਾਲੇ ਜਾ ਕੇ ਦੱਸੀ ਸੱਸ ਆਪਣੀ ਨੂੰ ਵੀ ਮੰਮੀ ਨੇ ਮੈਨੂੰ ਫੋਨ ਲੈ ਤਾ ਵਾ।
ਠੀਕ ਹੈ ਮੰਮੀ।
ਠੀਕ ਆ ਨਾ?
ਹੁਣ ਫੋਨ ਕਰਦੇ ਰਹੋ, ਮੈਂ ਵੀ ਕਰਦੀ ਰਹੂੰਗੀ ਤੁਹਾਨੂੰ ਫੋਨ।
ਆਈਓ ਕੱਪੜੇ ਤੁਹਾਡੇ ਤਿੰਨਾਂ ਜਾਣਿਆਂ ਦੇ।
ਠੀਕ ਹੈ ਮੰਮੀ।
ਠੀਕ ਆ ਨਾ? ਤੇ ਪੈਸੇ ਤੈਨੂੰ ਮੈਂ ਦਿੰਨੀ ਆ, ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਨਾ ਲੈ ਆਇਆ ਕਰ ਪੁੱਤ।
ਉਹ ਮੰਮੀ, ਪੈਸੇ ਰਹਿਣ ਦਿਓ, ਤੁਸੀਂ ਸੂਟ ਲੈ ਤੇ ਆ, ਫੋਨ ਲੈਤਾ ਵਾ, ਇੰਨਾ ਹੀ ਬਹੁਤ ਆ ਮੇਰੇ ਵਾਸਤੇ।
ਉਹ ਕੋਈ ਗੱਲ ਨਹੀਂ, ਫਿਰ ਕੀ ਆ, ਇੱਥੇ ਕਿਸੇ ਚੀਜ਼ ਦੀ ਕਮੀ ਆ?
ਮੰਮੀ, ਮੈਂ ਇੱਕ ਗੱਲ ਕਵਾਂ ਤੁਹਾਨੂੰ, ਤੁਸੀਂ ਨਾ ਹੁਣ ਮੈਨੂੰ ਲੈ ਆਇਓ ਹਾਂ ਛੇਤੀ ਛੇਤੀ, ਮੇਰਾ ਜੀ ਕਰਨ ਡਿਆ ਵਾ ਦੋ ਚਾਰ ਦਿਨ ਰਹਿ ਕੇ ਜਾਵਾਂ ਤੁਹਾਡੇ ਕੋਲ।
ਕੋਈ ਗੱਲ ਨਹੀਂ। ਲੈ ਮੈਂ ਤੇਰੀ ਸੱਸ ਨੂੰ ਕਹਿ ਤੇ ਦਿੱਤਾ ਸੀ ਤੇਰੇ ਹੁੰਦਿਆਂ ਤੇ ਅਸੀਂ ਲੈਣ ਆਉਣਾ ਵਾ, ਜਦੋਂ ਲਿਆਂਦਾ ਨਾ ਤੇ ਦੋ ਚਾਰ ਦਿਨ ਰੱਖਾਂਗੇ ਤੈਨੂੰ।
ਠੀਕ ਹੈ ਮੰਮੀ।
ਅੱਗੇ ਵੀ ਮਾਂ ਪੁੱਤ ਰਹਿੰਦੇ ਸੀ, ਨਾਲੇ ਮਾਸੀ ਕੋ ਹੋ ਕੇ ਆਵੀਂ, ਸਾਰੇ ਫਿਰ ਤੁਰ ਕੇ ਆਵਾਂਗੇ। ਮੈਂ ਤਾਂ ਸ਼ਗਨ ਲੈਣ ਨਹੀਂ ਗਈ ਉਦਾਂ ਦੀ, ਮੈਂ ਕਿਹਾ ਸੰਦੀਪ ਆਊਗੀ ਨਾ ਤੇ ਫੇਰ ਜਾਵਾਂਗੇ ਦੋਵੇਂ ਜਾਣੀਆਂ ਹੀ।
ਚਲੋ ਠੀਕ ਹੈ ਮੰਮੀ, ਆ ਜਾਇਓ ਹੁਣ, ਚੇਤਾ ਨਾ ਭੁਲਾ ਲਿਓ।
ਆਉਂਗੀ, ਇਹਦੇ ਵਿੱਚ ਹੀ ਪਾ ਲਾ, ਉੱਥੇ ਜਾ ਕੇ ਖੋਲ ਲਈ, ਇਹਨੂੰ ਸੁਗਾਤ ਨੂੰ ਪਤਾ ਨਾ ਲੱਗ ਜੇ।
ਠੀਕ ਹੈ ਮੰਮੀ। ਚੱਲ ਹਜੇ ਮੰਮੀ ਕਿੰਨੇ ਚੰਗੇ ਆ, ਵਿਚਾਰਿਆਂ ਨੇ ਫੋਨ ਲੈਤਾ ਵਾ, ਉਹਨਾਂ ਕੋਲ ਤਾਂ ਮੈਂ ਮੰਗਣ ਜੋਗੀ ਵੀ ਨਹੀਂ ਸੀ। ਟੁੱਟਾ ਜਿਹਾ ਮੋਟਰਸਾਈਕਲ ਲਿਆਂਦਾ ਵਾ, ਮੇਰੀ ਕਿੰਨੀ ਬੇਇੱਜ਼ਤੀ ਹੋਈ ਆ। ਮੰਮੀ ਨੂੰ ਮੈਂ ਕੀ ਦੱਸਦੀ ਕਿ ਗੱਡੀ ਨਹੀਂ ਹੈਗੀ। ਦੱਸ, ਉਹਨਾਂ ਦਾ ਵੀ ਦਿਮਾਗ ਨਹੀਂ ਕੰਮ ਕਰਦਾ, ਜੇ ਗੱਡੀ ਨਹੀਂ ਹੈਗੀ ਕਿਸੇ ਕੋਲ ਹੀ ਮੰਗ ਲਿਆਉਂਦੇ, ਘੱਟੋ ਘੱਟ ਮੇਰੀ ਬੇਇੱਜ਼ਤੀ ਨਾ ਹੁੰਦੀ।
ਲਵਲੀ, ਮੈਂ ਤੇ ਕਹਿਣ ਡਿਆ ਨਿੱਕੇ ਦਾ ਨਾ ਬਾਹਰ ਅੰਦਰ ਦਾ ਵੇਖ ਲੈਣਾ ਹੀ ਕਿਤੇ।
ਨਹੀਂ ਨਹੀਂ ਭਾਜੀ, ਉਹਨੂੰ ਬਾਹਰ ਹੀ ਘੱਲਣਾ ਵਾ।
ਹਾਂ, ਮੈਂ ਤੈਨੂੰ ਪਤਾ ਪੜ੍ਹਿਆ ਲਿਖਿਆ ਵੀ ਹੈਗਾ ਉਹ, ਹਨਾ, ਪਲੱਸ ਟੂ ਕਰਕੇ ਨਾ ਚੁੱਪ ਕਰਕੇ ਲਾ ਦਿਓ ਤੁਸੀਂ, ਹਨਾ।
ਇੱਥੇ ਦੋਵਾਂ ਨੇ ਕੀ ਕਰਨਾ ਵਾ? ਹਾਂਜੀ ਹਾਂਜੀ। ਨਹੀਂ ਨਹੀਂ, ਉਹਨੂੰ ਬਾਹਰ ਹੀ ਘੱਲਣਾ। ਲੈ ਆ ਹੀ ਗਿਆ ਵਾ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕਰਨ, ਠੀਕ ਠਾਕ?
ਵਧੀਆ ਵਧੀਆ ਭਾਜੀ।
ਕਿੱਥੇ ਗਿਆ ਸੀ?
ਉਹ ਮੈਂ ਭਾਜੀ ਕਿੱਥੇ ਜਾਣਾ ਸੀ, ਸ਼ਹਿਰ ਗਿਆ ਸੀ ਕੰਮ ਥੋੜਾ ਜਿਹਾ।
ਅੱਛਾ ਅੱਛਾ।
ਹਾਂਜੀ।
ਹੋਰ ਪੜ੍ਹਾਈ ਸਹੀ ਚੱਲਦੀ ਹੈ?
ਹਾਂਜੀ, ਪੜ੍ਹਾਈ ਬੜੀ ਵਧੀਆ ਚੱਲਦੀ ਜੇ, ਤੁਸੀਂ ਸੁਣਾਓ ਕਿੱਦਾਂ ਕਾਰੋਬਾਰ?
ਵਧੀਆ ਵਧੀਆ ਚੱਲੀ ਜਾਂਦਾ, ਹੁਣ ਝੋਨਾ ਵੱਢਿਆ ਗਿਆ ਵਾ।
ਅੱਛਾ ਅੱਛਾ, ਚਲੋ ਵਧੀਆ ਜੀ।
ਹਾਂਜੀ, ਤੂੰ ਦੱਸ ਕਿੱਦਾਂ?
ਉਹ ਬਸ ਵਧੀਆ ਵਧੀਆ ਹੋਇਆ ਭਾਈ ਤੁਸੀਂ ਆ ਗਏ, ਮੇਰਾ ਵੀ ਘਰ ਜੀ ਨਹੀਂ ਲੱਗਣ ਦਾ ਸੰਦੀਪ ਤੋਂ ਬਿਨਾਂ। ਮੇਰਾ
ਠੀਕ ਹੈ।
ਉਹ ਭਾਜੀ ਛੱਡੋ ਇਹਨਾਂ ਦੀਆਂ ਗੱਲਾਂ, ਜਦੋਂ ਕੁੜੀ ਹੈਗੀ ਨਾ ਕੁਵਾਰੀ, ਇੰਨਾ ਲੜਦੇ ਰਹੇ ਆ ਨਾ ਕੋਈ ਕਹਿਣ ਦੀ ਗੱਲ।
ਇਰਾਦਾ ਨਹੀਂ ਤੇ ਮੈਂ ਵੀ ਆ ਜਾਂਦਾ।
ਉਹ ਤੈਨੂੰ ਪਤਾ ਲਵਲੀ, ਭੈਣ ਭਰਾ ਲੜਦੇ ਹੁੰਦੇ ਆ।
ਆ ਤੇ ਹੁਣ ਤਰਸਦਾ ਹੀ ਵੇਖ ਲਾ।
ਉਹੀ ਗੱਲ ਵਾ ਨਾ।
ਆਹ।
ਭਾਈ ਤੁਸੀਂ ਮਾਰੋ ਗੱਲਾਂ, ਮੈਂ ਮੰਮੀ ਵੱਲੋਂ ਹੋਵਾਂ ਨਾਲ ਰੋਟੀ ਰਾਟੀ ਲਾ ਦਾਂ ਤੁਹਾਡੀ।
ਹੋ ਵਾਹ ਲਵਲੀ, ਮਾਰਨੀ ਆਵਾਜ਼, ਚਲੀਏ, ਲੇਟ ਹੋਣ ਡੇ ਆ।
ਉਹ ਰਹੋ ਗਾਂ ਭਾਜੀ ਅੱਜ ਰਾਤ।
ਉਹ ਨਹੀਂ ਲਵਲੀ, ਰੋਟੀ ਪਾਣੀ ਖਾ ਲਿਆ ਵਾ। ਤੈਨੂੰ ਪਤਾ ਮੰਮੀ ਵੀ ਨਾਲ ਹੀ ਆ ਗਏ ਆ ਤੇ ਘਰ ਕੋਈ ਨਹੀਂ ਆ।
ਚਲੋ ਵੇਖ ਲਓ ਭਾਜੀ, ਕੋਈ ਨੀ, ਮੈਂ ਮਾਰਨਾ ਆਵਾਜ਼।
ਮਾਰਿਓ ਆਵਾਜ਼ ਮਾਰੀ, ਚਲੀਏ ਫਿਰ ਹੁਣ।
ਕੋਈ ਨੀ।
ਉਦਾਂ ਇਹ ਆ ਕਿ ਸੇਵਾ ਪਾਣੀ ਵੀ ਚੰਗੀ ਕੀਤੀ ਹੈ, ਵੱਡਾ ਘਰ ਹੀ ਆ ਇਹਨਾਂ ਦਾ। ਸਾਨੂੰ ਕੀ ਪਤਾ ਸੀ ਹੁਣ ਐਡੇ ਵੱਡੇ ਘਰ ਨਾਲ ਮੱਥਾ ਲੱਗ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਹੁਣ ਜਾ ਕੇ ਨਾ ਸੰਦੀਪ ਨੂੰ ਸਮਝਾਉਣਾ ਪੈਣਾ ਵਾ। ਕੋਈ ਗੱਲ ਨਹੀਂ, ਜਿੱਦਾਂ ਸਾਡਾ ਘਰ ਹੈਗਾ ਰਹਿਣਾ ਹੀ ਪੈਣਾ ਵਾ। ਹੌਲੀ ਹੌਲੀ ਨਾ ਅਸੀਂ ਵੀ ਘਰ ਬਣਾ ਹੀ ਲਵਾਂਗੇ।
ਸੰਦੀਪ, ਖਾ ਖਾ ਪਕੌੜੇ ਤੇ ਹੁਣ ਪਾਣੀ ਪੀ ਜਾ।
ਭਾਜੀ ਪਿਆਸ ਲੱਗਣ ਡਈ ਸੀ ਤੇ ਮੈਂ ਚੱਲ ਪੀ ਲੈਨੀ ਆ।
ਮੇਰੀ ਗੱਲ ਸੁਣ, ਭਾਜੀ ਡਿਆ ਆਵਾਜ਼ਾਂ ਮਾਰਨ, ਤੇ ਰਹਿਣਾ ਨਹੀਂਗਾ ਅੱਜ ਰਾਤ?
ਨਹੀਂ ਨਹੀਂ, ਫੇਰ ਆਉਂਗੀ ਮੈਂ ਕਿਸੇ ਦਿਨ, ਹੁਣ ਨਾ ਹਨੇਰਾ ਹੋਣ ਡਿਆ ਵਾ, ਕਿੰਨਾ ਟਾਈਮ ਹੋ ਗਿਆ, ਜਾਣਾ ਤਾਂ ਪੈਣਾ ਹੀ ਆ।
ਉਹ ਆਹੋ ਕਾਹਲਾ ਪਿਆ ਵਾ ਤੇ ਨਾਲੇ ਮੇਰੀ ਗੱਲ ਸੁਣ, ਘਰ ਬਾਹਰ ਕਿੱਦਾਂ ਦਾ ਵਾ?
ਹਾਂਜੀ। ਵੀਰ ਜੀ, ਘਰ ਬਾਰ ਤੇ ਬਹੁਤ ਵਧੀਆ ਬਣਿਆ ਵਾ ਤੇ ਟੱਬਰ ਵੀ ਚੰਗਾ ਵਾ, ਮੰਮੀ ਦਾ ਸੁਭਾਅ ਵੀ ਚੰਗਾ ਵਾ ਤੇ ਇਹਨਾਂ ਦਾ ਵੀ ਚੰਗਾ ਵਾ। ਤਿੰਨ ਤੇ ਜੀ ਆਪਾਂ।
ਉਹ ਚੱਲ ਵਧੀਆ ਵਾ ਸੰਦੀਪ, ਘਰ ਬਾਹਰ ਬਣਿਆ ਵਾ ਨਾ, ਤੇ ਮੁੰਡਾ ਵੀ ਕਹਿਣ ਡਿਆ ਮੈਂ ਠੇਕੇ ਠੂਕੇ ਤੇ ਪੈਲੀ ਵਾਹੁਣਾ ਵਾ। ਜੋ ਕੁਛ ਉਹਨਾਂ ਦੱਸਿਆ ਸੀ ਨਾ, ਸਭ ਕੁਛ ਫਿਰ ਸੱਚ ਹੀ ਆ। ਚੱਲ ਜਿੱਦਣ ਲੈਣ ਆਵਾਂਗੇ ਨਾ, ਉਦਣ ਵੇਖਾਂਗੇ ਤੇਰੀ ਕੋਠੀ ਕਿੱਦਾਂ ਦੀ ਆ ਭਲਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਦਣ ਆਉਣਾ ਹੀ ਆ, ਤੁਸੀਂ ਵੇਖ ਹੀ ਲੈਣਾ।
ਓਏ ਆਹੋ, ਚੱਲ ਤੂੰ ਇਦਾਂ ਕਰ, ਨਿਕਲੋ ਫਿਰ, ਤਿਆਰ ਹੋਵੋਗਾ।
ਹਾਂਜੀ ਚੱਲੇ। ਕਿੱਡੀ ਛੇਤੀ ਪੁੱਛਣ ਆਇਆ ਕੋਠੀ ਕਿੱਦਾਂ ਦੀ ਆ। ਘਰ ਦੀ ਤੇਰੀ ਨੇ ਨਾ ਬਹੁਤ ਸੋਹਣੀ ਕੋਠੀ ਲੱਭ ਕੇ ਦਿੱਤੀ ਆ। ਉੱਥੇ ਤੇ ਮਹਿਲ ਛੱਤੇ ਆ ਤੇ ਟੈਲਾਂ ਲੱਗੀਆਂ, ਪਤਾ ਹੀ ਨਹੀਂ ਲੱਗਦਾ ਕਿਹੜੇ ਕਮਰੇ 'ਚ ਵੜਾਂ ਤੇ ਕਿਹੜੇ 'ਚ ਨਹੀਂ।
ਏਦਾਂ ਕਰਨੀ, ਪਿੰਡ ਫੋਨ ਲਾਉਣੀ ਆ ਵੀ ਸੰਦੀਪ ਅੱਜ ਆਈ ਆ, ਦੱਸਦੀ ਆ ਭਲਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ। ਵਧੀਆ ਵਧੀਆ, ਤੁਸੀਂ ਦੱਸੋ? ਬਸ ਠੀਕ ਆ ਆਪਣਾ ਵੀ। ਆਹੋ, ਅੱਜ ਆਈ ਸੀ ਸੰਦੀਪ ਫੇਰਾ ਪਾਉਣ। ਤਿੰਨੇ ਜਾਣੇ ਸੀ। ਨਾ ਆਉਣਾ ਆਉਣਾ ਕਾਤੇ ਆ, ਮੋਟਰਸਾਈਕਲ ਤੇ ਆਈ ਸੀ। ਆਹੋ, ਤੁਹਾਨੂੰ ਪਤਾ ਤਾਂ ਸਹੀ ਆ ਮੰਮੀ, ਗੱਡੀ ਕਿੱਥੋਂ ਲਿਆਉਣੀ, ਗੱਡੀ ਹੋਊ ਤੇ ਆਉਂਦੇ, ਮੋਟਰਸਾਈਕਲ ਤੇ ਹੀ ਆਉਣਾ ਸੀ।
ਨਾ ਆਹੋ ਕੀਤੀ ਸੀ ਤਿਆਰੀ ਤੁਰੀ, ਫਿਰ ਚਾਹ ਪਾਣੀ ਵਧੀਆ ਬਣਾਇਆ ਸੀ, ਰੋਟੀ ਪਾਣੀ ਪਕਾਇਆ ਸੀ। ਹਾਂਜੀ, ਆਹੋ ਕੱਪੜੇ ਵੀ ਬਣਾਏ ਸੀ, ਦਿੱਤੇ ਆ ਉਹ ਵੀ। ਸੂਟ ਫਿਰ ਤਿੰਨਾਂ ਦੇ ਲਾਉਣੇ ਪੈਣੇ ਸੀ, ਸੱਸ ਵੀ ਆਈ ਸੀ ਨਾਲ, ਦੋਵਾਂ ਇਹਨਾਂ ਦੇ। ਹਾਂ ਆਹ ਚਲੋ ਜੋ ਬਣਦਾ ਸੀ ਦੇਣਾ ਸੀ। ਨਹੀਂ ਨਹੀਂ, ਹਾਲੇ ਨਹੀਂ ਕੋਈ ਵੀ ਗੱਲਬਾਤ ਕੀਤੀ ਇਹਨੇ, ਕਰੂਗੀ ਤੇ ਵੇਖੀ ਜਾਊਗੀ। ਨਹੀਂ, ਹਾਲੇ ਨਹੀਂ ਕੋਈ ਵੀ ਕੀਤੀ, ਅੱਜ ਤੇ ਚੁੱਪ ਕਰਕੇ ਚਲ ਗਈ। ਨਾ ਨਹੀਂ, ਚੰਗੀ ਆ ਸੱਸ ਵੀ ਚੰਗੀ ਆ। ਨਹੀਂ ਤੇ ਇਹ ਆ ਵੀ ਕਈ ਤੇ ਝੱਟ ਉਸੇ ਵੇਲੇ ਡੈ ਪੈਂਦੀਆਂ ਵਾ ਵੀ ਤੈਨੂੰ ਕੰਮ ਦੀ ਨਹੀਂ ਜਾਂਚ ਆਏ ਕਿੱਦਾਂ ਵਾ। ਅਗਲੀ ਨੇ ਇੱਕ ਵਾਰ ਵੀ ਨਹੀਂ ਕਿਹਾ ਹੈਗਾ, ਸਗੋਂ ਇਹ ਕਹਿੰਦੀ ਆ ਵੀ ਚੱਲ ਜੇ ਨਹੀਂ ਕੰਮ ਆਉਂਦਾ ਨਾ ਤੇ ਕੋਈ ਨਹੀਂ ਮੈਂ ਦੱਸ ਦੂੰਗੀ। ਨਾ ਆ ਚਲੋ ਠੀਕ ਆ ਫਿਰ, ਕੋਈ ਨਹੀਂ ਕਰੂੰ ਮੈਂ ਫਿਰ, ਮੈਂ ਵੀ ਕੰਮ ਧੰਦਾ ਕਰਨ ਵਾਲਾ ਥੋੜਾ ਜਿਹਾ ਕਰਾਂ। ਚਲੋ ਠੀਕ ਆ, ਮੈਂ ਕੰਮ ਕੁਮ ਵੇਖ ਲਾਂ ਕੋਈ। ਠੀਕ। ਚੱਲ ਸੰਦੀਪ, ਹੁਣ ਏਦਾਂ ਆ, ਤੇਰਾ ਨਵਾਂ ਨਵਾਂ ਵਿਆਹ ਹੋਇਆ ਵਾ, ਠੀਕ ਵਾ ਨਾ? ਤੇ ਕੰਮ ਕਾਰ ਸਾਰਾ ਜ਼ਿੰਮੇਵਾਰੀ ਨਾਲ ਕਰਨਾ ਵਾ, ਮੌਕਾ ਨਾ ਮਿਲੇ ਸ਼ਿਕਾਇਤ ਦਾ ਕੋਈ ਵੀ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਨੂੰ ਪਤਾ ਵਾ ਮੈਂ ਘਰ ਬਾਹਰ ਕਿੱਦਾਂ ਸਾਂਭਣਾ ਵਾ।
ਚਲੋ ਠੀਕ ਆ ਫਿਰ, ਜਾਓ ਟਾਈਮ ਨਾਲ।
ਚੰਗਾ ਪੁੱਤ ਆ ਲੈ।
ਚੱਲ ਰਹਿਣ ਦੋ ਮਾਸੀ ਆ।
ਕੋਈ ਗੱਲ ਨੀ, ਉਧਰ ਨੂੰ ਕਰ ਹੁਣ। ਲੈ ਪੁੱਤ।
ਉਹ ਰਹਿੰਦੇ ਨਹੀਂ ਮਾਸੀ ਜੀ, ਕੋਈ ਗੱਲ ਨਹੀਂ।
ਕੋਈ ਨੀ ਪੁੱਤ, ਖਰਚ ਬਰਚ ਲਈ ਤੇ ਆਵੀਂ ਚੰਗਾ ਪਿੰਡ ਨੂੰ। ਹਾਂ, ਆਇਓ ਪਿੰਡ ਨੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਵਾਂਗੇ।
ਹਾਂ।
ਚੰਗਾ ਭਾਜੀ।
ਚਲੋ।
ਚੰਗਾ ਕਰਨ।
ਚਲੋ ਪੁੱਤ, ਚੱਲੀਏ।
ਚੰਗਾ ਮਾਤਾ ਜੀ।
ਚੰਗਾ ਪੁੱਤ, ਚੰਗਾ ਭੈਣ ਜੀ।
ਚੰਗਾ।
ਹੁਣ ਅਸੀਂ ਆਵਾਂਗੇ ਤੇ ਸੰਦੀਪ ਨੂੰ ਲੈ ਕੇ ਆਵਾਂਗੇ, ਦੋ ਚਾਰ ਦਿਨ ਰਹੂਗੀ।
ਚੰਗਾ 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 ਚੰਗਾ, ਆ ਜਾਓ ਆ ਜਾਓ, ਲੈ ਆਇਓ, ਕੋਈ ਨੀ ਲੈ।
ਚੰਗਾ ਮੰਮੀ।
ਚੰਗਾ ਪੁੱਤ, ਫੋਨ ਫਾਨ ਕਰ ਦਿਆ ਕਰ ਮੇਰੀ ਧੀ, ਚੰਗਾ।
ਠੀਕ ਆ ਮੰਮੀ। ਚੰਗਾ ਭਾਬੀ।
ਚੰਗਾ।